ਅਹ ਆਪਣੇ ਇਲਾਕੇ ਇਲਾਕੇ ਦੇ ਲੋਕਾਂ ਵਾਸਤੇ ਇੱਕ ਬੜੀ ਵਧੀਆ ਖਬਰ ਲੈ ਕੇ ਆਏ ਹਾਂ ਕਿ ਇੱਥੇ ਇੱਕ ਦਵਾਈਆਂ ਦਾ ਕੈਂਪ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ। ਲੋਕ ਭਲਾਈ army group M P A P block ਘੱਲ ਖੁਰਦ ਵੱਲੋਂ ਜੋ ਫ੍ਰੀ ਦਵਾਈਆਂ ਦਾ ਲੰਗਰ ਹੈ, ਹਰ ਸਾਲ, ਪਿਛਲੇ ਸਾਲ ਵੀ ਲੱਗਿਆ ਸੀ ਤੇ ਐਤਕੀ ਵੀ ਲੱਗਣਾ ਹੈ। ਤੇ ਦੂਸਰੇ ਦੂਸਰਾ ਅਸੀਂ ਇੱਕ ਹੋਰ ਇਹਦੇ 'ਚ ਵਾਧਾ ਕੀਤਾ ਹੈ ਕਿ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਅਹ ਮੈਮੋਰੀਅਲ ਵੈਲਫੇਅਰ ਸੁਸਾਇਟੀ ਫਰੀਦਕੋਟ ਵੱਲੋਂ ਖੂਨਦਾਨ ਕੈਂਪ ਵੀ ਇਸ ਵਾਰ ਲਾਇਆ ਜਾ ਰਿਹਾ ਹੈ। ਤਾਂ ਇਹ ਸਥਾਨ ਹੋਊਗਾ ਅ, ਬਾਵਾ ਮੋਟਰਸ ਤੇ ਬਾਵਾ ਐਂਡ ਸੰਸ ਦੇ ਬਿਲਕੁਲ ਦੋਨਾਂ ਸ਼ਾਪ ਦੇ ਸਾਹਮਣੇ। ਤਾਂ ਅਸੀਂ ਸੋਚਦੇ ਹਾਂ ਕਿ ਇਹ ਜਿਹੜਾ ਇਹਦੇ ਚ ਸਾਨੂੰ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਤਾਂ ਇਸ ਵਾਸਤੇ ਇਸ ਵਾਸਤੇ ਅਸੀਂ ਬ- ਬਾਬਾ ਜੀ ਹਰਾਂ ਦਾ ਵੀ ਧੰਨਵਾਦੀ ਹਾਂ ਤੇ ਸਪੈਸ਼ਲੀ ਅਸੀਂ ਕੈਪਟਨ ਧਰਮ ਸਿੰਘ ਅ, ਮਾਤਾ ਖੀਵੀ ਲੰਗਰ ਵਾਲਿਆਂ ਦੇ ਧੰਨਵਾਦੀ ਹਾਂ, ਉਹ ਵੀ ਇੱਥੇ ਹਾਜ਼ਰੀ ਦੇਣਗੇ। ਤੇ ਉਹ ਗ- ਅ, ਇੱਕ ਸਿ- ਅ, ਅ, ਇੱਕ ਸਿੱਖਾਂ ਵਾਲਾ, ਕੀ ਨਾਮ ਉਹਦਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਸਿੱਖਾਂ ਵਾਲੇ ਦਾ ਵੀ ਇਹਦੇ ਚ ਜੀ, ਅ, ਖੂਬ ਯੋਗਦਾਨ ਹੈ। ਉਹ ਵੀ ਇੱਥੇ ਆਪਣਾ ਅ, ਸੇਵਾ ਕਰਨਗੇ, ਨਿਭਾਉਣਗੇ। ਤਾਂ ਜਾਣੀ ਮੈਂ ਸੋਚਦਾ ਵੀ ਇੱਥੇ ਇਹਨਾਂ ਦਵਾਈਆਂ ਦਾ ਫ੍ਰੀ ਲੰਗਰ ਦਾ ਫਾਇਦਾ ਉਠਾਓ ਔਰ ਖੂਨਦਾਨ ਕੈਂਪ 'ਚ ਹਾਜ਼ਰੀ ਦਿਓ ਤੇ ਇਲਾਕਾ ਨਿਵਾਸੀਆਂ ਨੂੰ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਉਣ। ਤੇ ਇਸ ਜਿਹੜੀ ਦਸ ਅਹ ਮੇਲੇ ਦਾ ਮੇਲਾ ਹੈਗਾ ਜੋ ਦਸਵੇਂ ਪਾਤਸ਼ਾਹ ਦੀ ਆਖਰੀ ਲੜਾਈ ਇੱਥੇ ਹੋਈ ਹੈ ਮੁਗਲਾਂ ਨਾਲ ਜ਼ੁਲਮ ਦੇ ਵਿਰੁੱਧ, ਤਾਂ ਉਸ ਦਿਨ ਨੂੰ ਅਸੀਂ ਸਮਰਪਿਤ ਹੈਗੇ ਆ ਤੇ ਉਹ ਦਿਨ ਨੂੰ ਅਸੀਂ ਹੋਰ ਪਵਿੱਤਰ ਬਣ- ਬਣਾਈਏ ਇਹ ਦੋ ਕੰਮ ਕਰਕੇ। ਤੇ ਮੈਨੂੰ ਉਮੀਦ ਹੈ ਕਿ ਇਲਾਕੇ ਦੀ ਸੰਗਤ ਇਹ ਸਮਝ ਗਈ ਹੋਣੀ ਹੈ ਔਰ ਇਲਾਕੇ ਦੀ ਸੰਗਤ ਹੁੰਮ ਹੁਮਾ ਕੇ ਆਊਗੀ ਤੇ ਦੋਨਾਂ ਕੈਂਪਾਂ ਦਾ ਲਾਭ ਜ਼ਰੂਰ ਉਠਾਊਗੀ। ਤਾਂ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਅਹ, ਇਹਨਾਂ ਲੋਕ ਸਭ ਨੂੰ ਬੇਨਤੀ ਕਰਦਾ ਹਾਂ ਕਿ ਇਹ ਇਸ ਮੇਲੇ ਦੀ ਰੌਣਕ ਬਣੋ ਤੇ ਕੈਂਪਾਂ ਦੇ ਵਿੱਚ ਸ਼ਮੂਲੀਅਤ ਵੀ ਕਰੋ, ਹਾਜ਼ਰੀ ਆਪਣੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।